ਕਰਨਾ ਇਹਦਾ, ਕਿਉਂਕਿ ਐਸੀਆਂ ਚੀਜ਼ਾਂ ਆ ਗਈਆਂ ਜੋ ਦੁਸ਼ਟ ਨੇ ਸਾਡੇ ਵਾਸਤੇ, ਜੋ ਨੁਕਸਾਨ ਕਰਨਗੀਆਂ। ਇਸੇ ਤਰੀਕੇ ਨਾਲ ਕਈ ਦੁਸ਼ਟਾਂ ਨੂੰ ਸੋਧਣਾ ਵੀ ਪੈਂਦਾ ਚੰਗੇ ਢੰਗ ਦੇ ਨਾਲ, ਸਮਝਾਉਣਾ ਵੀ ਪੈਂਦਾ ਹੈ ਤੇ ਸੋਧਣਾ ਵੀ ਪੈਂਦਾ ਹੈ। ਯਾਦ ਰੱਖਣਾ, ਜੱਜ ਉਮਰ ਕੈਦ ਦੀ ਵੀ ਸਜ਼ਾ ਦਿੰਦਾ ਹੈ, ਜੱਜ 6 ਮਹੀਨਿਆਂ ਦੀ ਸਜ਼ਾ ਵੀ ਦਿੰਦਾ ਹੈ। ਜਿਹੜਾ ਜੱਜ ਹੈਗਾ, ਉਹ ਕੁਝ ਜੁਰਮਾਨਾ ਦੇ ਕੇ ਵੀ ਛੱਡ ਸਕਦਾ ਹੈ, ਜੱਜ ਵਾਰਨਿੰਗ ਦੇ ਕੇ ਵੀ ਛੱਡ ਸਕਦਾ ਹੈ, ਪਰ ਜੱਜ ਕਈ ਨੂੰ ਫਾਂਸੀ ਵੀ ਤੇ ਲਾਉਂਦਾ ਹੈ, ਉਹ ਵੀ ਤਾਂ ਸਜ਼ਾ ਦਿੰਦਾ ਹੀ ਹੈ। ਹੁਣ ਜੇ ਕੋਈ ਕਹੇ ਵੀ ਉਹ ਅਧਰਮ ਕਰ ਰਿਹਾ ਹੈ, ਅਧਰਮ ਨਹੀਂ, ਕਈਆਂ ਨੂੰ ਫਾਂਸੀ ਟੰਗਣਾ ਹੀ ਪੈਂਦਾ। ਇਸੇ ਤਰੀਕੇ ਦੇ ਨਾਲ ਜਦੋਂ ਲੋੜ ਪੈ ਜਾਏ, ਉਦੋਂ ਖਾਲਸਾ ਕਿ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਸ਼ਸਤਰ ਨੂੰ ਹੱਥ ਪਾਉਣ ਦਾ ਜਿਹੜਾ ਹੈਗਾ ਮੇਰੇ ਮਾਲਕ ਨੇ ਇਸ਼ਾਰਾ ਸਾਨੂੰ ਦਿੱਤਾ ਵੀ ਹੋਇਆ। ਉਹ ਤਾਂ ਹੀ ਪਾਵਾਂਗੇ ਸ਼ਸਤਰ ਨੂੰ ਹੱਥ ਜੇ ਕੁਝ ਕਲਾ ਹੋਏਗੀ ਸਾਨੂੰ। ਸਾਡੇ ਘਰਾਂ 'ਚ ਗੱਤਕਾ ਹੀ ਨਿਕਲ ਗਿਆ। ਸਿੱਖ ਕੌਮ ਦਾ ਵਿਰਸਾ ਹੈ। ਹਰੇਕ ਪਿੰਡ ਵਿੱਚ ਇਹਦੀਆਂ ਕਲਾਸਾਂ ਹੋਣੀਆਂ ਚਾਹੀਦੀਆਂ। ਆਰਐਸਐਸ ਨੇ ਕਿਤੇ ਕਿਤੇ ਆਪਣੇ ਉਹ ਚਲਾਏ ਹੋਏ ਆ, ਸਾਡੇ ਵਾਲੇ ਬੰਦੇ ਵੀ ਜਾਈ ਜਾਂਦੇ ਉੱਥੇ। ਆਪ ਅਸੀਂ ਨਹੀਂ ਸ਼ੁਰੂ ਕਰ ਸਕਦੇ? ਹਰ ਪਿੰਡ ਦੇ ਵਿੱਚ ਗੱਤਕੇ ਦੀ ਸਿਖਲਾਈ ਹੋਣੀ ਚਾਹੀਦੀ ਹੈ, ਜਿੱਥੇ ਸਿੱਖ ਬੱਚਿਆਂ ਤੇ ਬੱਚੀਆਂ ਨੂੰ ਸਿਖਲਾਈ ਦੇਣੀ ਚਾਹੀਦੀ ਹੈ। ਔਰ ਅਸੀਂ ਉਹ ਨਹੀਂ, ਇਹ ਤਾਂ ਚੀਨ ਵੀ ਦੇ ਰਿਹਾ ਹੈ, ਇਹ ਤਾਂ ਚੀਨ ਵੀ ਦੇ ਰਿਹਾ, ਇਹ ਤਾਂ ਅਮਰੀਕਾ ਵੀ ਦੇ ਰਿਹਾ। ਆਪਣੇ ਆਪਣੇ ਮਾਰਸ਼ਲ ਆਰਟਸ ਸਿਖਾਏ ਜਾ ਰਹੇ ਆ। ਬੁੱਧਿਜ਼ਮ ਜਿਹੜਾ ਹੈਗਾ, ਬੁੱਧਿਸਟ ਜਿਹੜਾ ਹੈ, ਉਹਨੂੰ ਬੜਾ ਕਹਿੰਦੇ ਕਿ ਬਹੁਤ ਉਹ ਅਹਿੰਸਾ ਦੇ ਵਿਰੁੱਧ ਹੈ, ਪਰ ਤੁਸੀਂ ਕਦੇ ਮਾਰਸ਼ਲ ਆਰਟ ਵੇਖੋ ਉਹਨਾਂ ਦਾ, ਉਹਨੇ ਕਿਸ ਢੰਗ ਦੇ ਨਾਲ ਆਪਣੇ ਮੋਂਕ ਨੂੰ ਤਿਆਰ ਕੀਤਾ ਹੋਇਆ ਕਿ ਵੱਡੇ ਵੱਡੇ ਭਲਵਾਨ ਵੀ ਉਹਨੂੰ ਹੱਥ ਨਹੀਂ ਲਾ ਸਕਦੇ। ਤੇ ਅਸੀਂ ਜਿਹੜੇ ਸੰਤ ਤੇ ਸਿਪਾਹੀ ਆਪਣੇ ਆਪ ਨੂੰ ਕਹਿ ਕੇ ਪੇਸ਼ ਕਰਦੇ ਆ, ਸਾਡਾ ਸਿਪਾਹੀ ਪੁਣਾ ਕਿੱਥੇ ਆ? 4 ਕਿਲੋਮੀਟਰ ਦੀ ਦੌੜ ਲਾਉਣੀ ਪਵੇ ਸਾਨੂੰ ਤੇ ਸਾਡਾ ਸਾਹ ਨਿਕਲ ਜਾਂਦਾ। ਤਿਆਰੀ ਹੋਣੀ ਚਾਹੀਦੀ ਹੈ, ਉਹੀ ਖਾਲਸੇ ਦਾ ਕੀਤਾ। ਆਓ ਅਸੀਂ ਅਖੀਰ ਵਿੱਚ ਸ਼ਬਦ ਪੜ੍ਹ ਕੇ ਸਮਾਪਤ ਕਰੀਏ।